ਇੱਕ ਤੇ ਜੀਤਾਂ ਭਾਬੀ ਸਾਰਾ ਸਮਾਨ ਆਪਣੇ ਅੰਡਰ 'ਚ ਰੱਖਦੀ ਆ। ਦਸ ਬੰਦਾ ਬਾਹਰ ਚੀਜ਼ ਪਈ ਹੋਵੇ ਤੇ ਲਾ ਹੀ ਲੈਂਦਾ। ਵੇਖ ਓਏ, ਸਨਸਕਰੀਨ ਰੱਖਿਆ ਉਹ ਵੀ ਲੋਟਸ ਦਾ। ਤੇ ਦੱਸ ਮੈਨੂੰ ਕੀ ਆ, ਮੈਂ ਨਹੀਂ ਲਾ ਸਕਦੀ ਭਲਾ? ਆਪਣੀ ਬਾਰੀ 'ਚ ਵੜ ਵੜ ਚੀਜ਼ਾਂ ਰੱਖ ਲੈਂਦੀ ਆ।
ਨੀ ਭੈਣਾ, ਥੋੜਾ ਬਹੁਤਾ ਤਰਸ ਕਰ ਲਾ, ਥੋਬਿਆਂ ਦਾ ਥੋਬੇ ਭਰ ਭਰ ਲਾਈ ਜਾਨੀ ਆ। ਅੱਗੇ ਤੇ ਮਾਸਾ ਕੁ ਹੈਗੀ, ਨਿਚੋੜ ਨਿਚੋੜ ਕੇ ਤੇ ਮੈਂ ਕੱਢਣੀ ਆ।
ਅੱਛਾ, ਮੈਂ ਗੜੀ ਖਾਣ ਵਾਸਤੇ ਕੱਢਣ ਡਈ ਆ? ਮੈਂ ਵੀ ਤੇ ਲਾਉਣ ਵਾਸਤੇ ਮਾਸਾ ਕੁ ਲਿਆ ਵਾ।
ਤੇ ਮੈਂ ਵੀ ਮਾਸਾ ਕੁ ਜਿਹੀ ਰੱਖੀ ਲਾਉਣ ਵਾਸਤੇ, ਕਦੋਂ ਦੀ ਪਈ ਆ ਮੇਰੇ ਵਿਆਹ ਦੀ, ਥੋੜੀ ਥੋੜੀ ਕਰਕੇ ਲਾਉਣੀ ਜਦੋਂ ਕਿਤੇ ਵਾਂਢੇ ਜਾਣਾ ਹੋਏ। ਤੂੰ ਤਾਂ ਘਰੇ ਹੀ ਲਾਈ ਫਿਰਦੀ ਆ।
ਹੂੰ, ਵਿਆਹ ਦੀ ਕਰੀਮ ਆ? ਵਿਆਹ ਤੇ ਐਸ ਲਾਉਣ ਡਈ ਆ ਜਿੱਦਾਂ ਕੱਲ ਸੱਜ ਵਿਆਹੀ ਆਈ ਹੁੰਨੀ ਆ। ਪੰਦਰਾਂ ਵੀਹ ਸਾਲ ਹੋ ਗਏ ਤੈਨੂੰ ਵਿਆਹੀ ਆਈ ਨੂੰ, ਭਲਾ ਇਹੋ ਹੀ ਚੱਲੀ ਜਾਣ ਡਈ ਆ ਕਰੀਮ ਤੇਰੀ।
ਨੀ ਜਿੰਨਾ ਚਿਰ ਮਰਜ਼ੀ ਆਈ ਹੋਏ ਹਾਂ, ਮੈਂ ਲਾਉਣੀ ਆ ਜਦੋਂ ਮੈਂ ਕਿਤੇ ਵਾਂਢੇ ਜਾਣਾ ਹੈ, ਸਪੈਸ਼ਲ ਥਾਂ ਤੇ ਲਾਉਣੀ, ਤੇਰੇ ਵਾਂਗੂ ਘਰੇ ਨਹੀਂ ਲਾਈ ਫਿਰਦੀ, ਟੌਰਾਂ 'ਚ ਤੁਰੀ ਫਿਰਦੀ ਆ ਕਰੀਮਾਂ ਲਾ ਕੇ।
ਇੰਨਾ ਵੀ ਨਹੀਂ ਪਤਾ ਕਿ ਇਹ ਸਨਸਕਰੀਨ ਆ, ਇਹ ਧੁੱਪ ਤੋਂ ਬਚਣ ਲਈ ਲਾਇਆ ਜਾਂਦਾ, ਨਾ ਕਿ ਇਹ ਕਰੀਮ ਸੱਜ ਧੱਜ ਕੇ ਗੋਰਾ ਰੰਗ ਕਰਨ ਵਾਸਤੇ ਲਾਈ ਜਾਂਦੀ ਆ।
ਨੀ ਮੈਂ ਧੁੱਪੇ ਲਾਵਾਂ, ਛਾਵੇਂ ਲਾਵਾਂ, ਮੇਰੀ ਕਰੀਮ ਆ ਨਾ, ਤੈਨੂੰ ਕੀ ਤਕਲੀਫ ਆ? ਤੂੰ ਬਸ ਅੱਜ ਤੋਂ ਬਾਅਦ ਮੇਰੀਆਂ ਚੀਜ਼ਾਂ ਨੂੰ ਹੱਥ ਨਹੀਂ ਲਾਉਣਾ, ਮੈਨੂੰ ਲੌਕ 'ਚ ਹੀ ਰੱਖਣੀ ਪੈਣੀ। ਮੈਂ ਤੇ ਆਨੀ ਹਾਂ ਵੀ ਚੱਲ ਏਦਾਂ ਰੱਖ ਦਿੰਨੀ ਆ, ਕਿਹੜਾ ਕੋਈ ਇੱਥੇ ਪੈਣ ਡਿਆ ਵਾ।
ਸਿਕਿਉਰਿਟੀ ਗਾਰਡ ਵੀ ਰੱਖ ਲਾ ਲਾਗੇ ਲੋਕ ਲਾ ਕੇ ਇੱਕ, ਇਹ ਨਾ ਹੋਵੇ ਕੋਈ ਤੇਰਾ ਲੋਕ ਤੋੜ ਕੇ ਕੱਢ ਕੇ ਲਾ ਲਵੇ। ਹੱਦ ਹੋ ਗਈ ਇਹ ਜਨਾਨੀ ਵਾਲੀ ਵੀ। ਹੂੰ। ਰੋਜ਼ ਵਾਲੀ ਵਰਤਣ ਵਾਲੀ ਚੀਜ਼ ਜਿਹੜੀ ਆ, ਮੈਂ ਤੇ ਆਉਣ ਜਾਣ ਲੱਗਿਆ ਵਰਤਦੀ ਆ। ਇੰਨਾ ਵੀ ਨਹੀਂ ਪਤਾ ਹੈਗਾ। ਝੂਠ ਬੋਲਣ ਲੱਗਿਆ ਵੇਂਦੀ ਨਹੀਂ ਹੈਗੀ ਕਿ ਝੂਠ ਬੋਲਣ ਲੱਗਿਆ ਬੰਦਾ ਸੋਚ ਹੀ ਲੈਂਦਾ ਵਾ।
ਨੀ ਮੂੰਹ ਸੰਭਾਲ ਕੇ ਗੱਲ ਕਰ, ਬਹੁਤੀਆਂ ਗੱਲਾਂ ਨਾ ਕਰੀ ਜਾ ਚੰਗਾ। ਕਰੀਮਾਂ ਲਾਉਣੀ ਵੰਨ ਸਵੰਨੀਆਂ ਤਾਂ ਤਾਂ ਹੀ ਤੈਨੂੰ ਮੈਂ ਕਿਹਾ ਵਾ, ਝੂਠ ਕੀ ਬੋਲਤਾ ਤੈਨੂੰ ਮੈਂ?
ਤੇ ਫਿਰ ਕੀ ਹੋ ਗਿਆ ਕਰੀਮਾਂ ਲਾਉਣੀ ਆ ਤੇ? ਕਰੀਮ ਲਾਉਣੀ ਕੋਈ ਅਲੋਕਾਰ ਕੰਮ ਆ?
ਪਹਿਲਾਂ ਤੇ ਕਦੀ ਲਾਈ ਨਹੀਂ, ਹੁਣ ਮਹਾ ਕਿ ਜੇ ਡਾਕਟਰ ਦੇ ਦਰਸ਼ਨ ਕਰਨੇ ਹੁੰਦੇ ਆ ਤਾਂ ਤੂੰ ਚੱਲ ਜਾਨੀ ਆ ਕਰੀਮਾਂ ਲਾ ਕੇ।
ਅੱਛਾ, ਵੇਖ ਗੱਲਾਂ ਕਿੱਧਰ ਨੂੰ ਖੜਦੀਆਂ ਤੂੰ ਓਦਾਂ ਭਾਬੀ।
ਤੇ ਕਿੱਧਰ ਨੂੰ ਖੜਾ ਫਿਰ, ਤੂੰ ਦੱਸ ਦੇ।
ਕਰੀਮ ਕੀ ਲਾ ਲਈ ਆ, ਸੜ ਕੇ ਸਵਾਹ ਹੀ ਹੋ ਗਈਆਂ।
ਹੂੰ
ਗੱਲ ਵੇਖ ਕੇ ਤੀਜੇ ਪਾਸੇ ਲੈ ਕੇ ਗਈ ਆ ਕਿ ਡਾਕਟਰ ਨੂੰ ਵਿਖਾਲਣਾ ਹੁੰਦਾ ਮੂੰਹ।
ਮੈਂ ਕੋ ਸੜਾਂ, ਮੇਰੀ ਜੁੱਤੀ ਸੜਦੀ ਆ ਤੇ ਡਾਕਟਰ ਨੂੰ ਵਿਖਾ ਲੈਣਾ। ਇੱਕ ਵਾਰੀ ਨਹੀਂ, ਸੌ ਵਾਰੀ ਕਹਿੰਨੀ ਆ ਵੀ ਜਾਨੀ ਆ ਤੂੰ ਪੰਦਰਾਂ ਦਿਨੀ ਤੇ ਫੇਰ ਹੀ ਕਰੀਮਾਂ ਲਾਉਣੀ ਆ ਨਾ ਵੰਨ ਸਵੰਨੀ, ਚਮਕ ਚਮਕ ਕੇ ਜਾਨੀ ਆ।
ਕਿਹੜਾ ਕੰਜਰ ਪੰਦਰੀ ਦਿਨੀ ਜਾਂਦਾ ਵਾ? ਮਹੀਨੇ ਬਾਅਦ ਦਵਾਈ ਤੇ ਘਰ ਆ ਜਾਂਦੀ ਆ। ਹੁਣ ਜਦੋਂ ਉਹ ਕਹਿੰਦਾ ਵਾ ਵੀ ਆ ਕੇ ਟੈਸਟ ਕਰਾ ਕੇ ਵਿਖਾ ਜਾਓ, ਉਹ ਤੇ ਅਸੀਂ ਦੂਜੇ ਪਾਸੇ ਜਾਂਦੀਆਂ ਵਾ।
ਆਹੋ, ਪੰਦਰਾਂ ਦਿਨ ਹੀ ਜਾਣ ਦੀ ਤੈਨੂੰ ਕੀ ਲੋੜ ਆ, ਜਦੋਂ ਫੋਨ ਜੀ ਘਰ ਆ ਜਾਂਦਾ ਵਾ, ਗੱਲ ਤੇ ਗਿੱਟ ਮਿੱਟ ਤੇ ਫੋਨ ਤੇ ਹੋ ਜਾਂਦੀ ਆ।
ਉਹ ਇੱਕ ਗੱਲ ਤੇ ਤੇ ਰਹਿ, ਕਦੀ ਕੋਈ ਗੱਲ ਕਹਿੰਨੀ, ਕਦੀ ਕੋਈ ਕਹਿੰਨੀ ਆ।
ਉਹ ਤੂੰ ਚੁੱਪ ਹੀ ਰਹਿ, ਜਾ ਜਾ ਕੇ ਕੰਮ ਕਰ ਕੋਈ। ਲੱਗੀ ਮੱਥਾ ਲਾਉਣ ਮੇਰੇ ਨਾਲ।
ਉਹੀ ਬਹਾਨਾ ਨਹੀਂ ਲੱਭਦਾ ਹੈਗਾ ਤੈਨੂੰ ਲੜਾਈ ਕਰਨ ਦਾ, ਤੇ ਹੁਣ ਇੱਧਰ ਨੂੰ ਤੁਰ ਪਈ ਆ।
ਸੱਤ ਵੱਜ ਗਏ ਆ ਤੇ ਬੀਬੀ ਜੀ ਅਜੇ ਤੱਕ ਨਹੀਂ ਉੱਠਿਆ। ਕੱਲ ਤੇ ਬੜਾ ਚੌਂਕੇ ਚੜ ਗਿਆ ਸੀ, ਨਾਲ ਦੀ ਨਹੀਂ ਠੀਕ ਹੈਗੀ। ਹੁਣ ਨਹੀਂ ਪਤਾ ਵੀ ਕਿਸੇ ਨੇ ਚਾਹ ਪਾਣੀ ਪੀਣਾ ਵਾ, ਹੁਣ ਵੀ ਉੱਠ ਕੇ ਚੌਂਕੇ ਚੜੇ। ਇਹਨੇ ਪਤਾ ਨਹੀਂ ਕਦੋਂ ਉੱਠਣਾ। ਚੱਲ ਮਨਾ, ਉਦੋਂ ਤੱਕ ਪੈਲੀਆਂ 'ਚ ਗੇੜਾ ਮਾਰ ਕੇ ਆ।
ਵਿੱਕੀ, ਉੱਠੋ, ਟਾਈਮ ਵੇਖੋ ਕਿੰਨਾ ਹੋ ਗਿਆ ਵਾ। ਭਾਜੀ ਵੀ ਉੱਠ ਗਏ ਆ।
ਹੂੰ।
ਹੂੰ ਕੀ?
ਕਿੰਨਾ ਟਾਈਮ ਹੋ ਗਿਆ?
ਸਾਢੇ ਸੱਤ ਹੋ ਗਏ ਜੇ।
ਕੋਈ ਗੱਲ ਨਹੀਂ, ਅੱਜ ਕਿਹੜਾ ਤੂੰ ਜਾਣਾ ਆ ਕੰਮ ਤੇ, ਉੱਠ ਚੱਲਣਾ, ਦਸ ਕੁ ਮਿੰਟ ਹੋਰ ਲੰਮੇ ਪੈ ਲੈਣ ਦੇ।
ਹੱਦ ਹੀ ਹੋਈ ਆ ਤੁਹਾਡੇ ਵਾਲੀ। ਉੱਠੋ, ਬਰਸ਼ ਬਰੁਸ਼ ਕਰੋ, ਫਿਰ ਮੈਂ ਚਾਹ ਲਿਆਵਾਂ।
ਕਰ ਲੈਣਾ।
ਉੱਠ ਜਿਓ ਹੁਣ।
ਚੰਗਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਪ੍ਰੀਤ?
ਹਾਂਜੀ ਵਧੀਆ। ਉਹ ਸੌਰੀ ਭਾਜੀ, ਅੱਜ ਮੈਂ ਲੇਟ ਹੀ ਹੋ ਗਈ। ਮੈਂ ਕਿਹਾ ਚੱਲ ਅੱਜ ਐਤਵਾਰ ਆ, ਘੜੀ ਸੌਣ ਦਾ ਲਾਹਾ ਲੈ ਲਿਆ।
<laughs> ਚੱਲ ਕੋਈ ਗੱਲ ਨਹੀਂ, ਇਹੋ ਤੇ ਇੱਕ ਦਿਨ ਹੁੰਦਾ ਹਫਤੇ ਦੇ ਵਿੱਚ ਜਦੋਂ ਬੰਦੇ ਨੇ ਘੜੀ ਆਰਾਮ ਕਰਨਾ ਹੁੰਦਾ।
ਤੁਸੀਂ ਕਦੋਂ ਕਦੋਂ ਉੱਠੇ ਜੇ?
ਮੈਨੂੰ ਇਹਦੇ ਘੜੀ ਕੀ ਹੋਈ ਆ, ਬਸ ਆ ਮੇਰੇ ਹਿਸਾਬ ਨਾਲ ਦਸ ਪੰਦਰਾਂ ਮਿੰਟ ਤੇਰੇ ਤੋਂ ਪਹਿਲਾਂ ਉੱਠਿਆ ਹੋਣਾ ਵਾ।
ਅੱਛਾ। ਹੂੰ।
ਆਹ ਮੀਂਹ ਪਿਆ ਸੀ, ਮੈਂ ਕਿਹਾ ਚੱਲ ਪੈਲੀਆਂ ਵੱਲ ਗੇੜਾ ਮਾਰ ਆਉਣਾ, ਵੱਟਾਂ ਬੰਨੇ ਵੇਖ ਆਉਨੇ ਕੀ ਹਿਸਾਬ ਕਿਤਾਬ ਵੱਟਾਂ ਬੰਨਿਆਂ ਦਾ।
ਚਲੋ ਵਧੀਆ, ਉਹ ਤੇ ਜਵਾਨ ਅਜੇ ਉੱਠੇ ਹੀ ਨਹੀਂ ਆ।
ਅਜੇ ਵੀ ਸੁੱਤਾ ਵਾ?
ਹਾਂਜੀ, ਅਜੇ ਵੀ ਸੁੱਤੇ। ਮੈਂ ਕਿਹਾ ਉੱਠੋ ਵੀ ਤੇ ਕੋਈ ਨਹੀਂ, ਉੱਠ ਜਾਂਦੇ ਤੇ ਮੈਂ ਬਣਾਵਾਂ ਚਾਹ ਫਿਰ?
ਆ ਆਹ ਚੱਲ ਕੋਈ ਗੱਲ ਨਹੀਂ, ਉਹਨੂੰ ਵੀ ਕਿਹਾ ਉੱਠਣ ਨੂੰ, ਪੀਨੇ ਆ ਦੋਵੇਂ ਭਰਾ ਇਕੱਠੇ ਬਹਿ ਕੇ ਪੀ ਲੈਨੇ ਚਾਹ।
ਹਾਂਜੀ, ਕੋਈ ਨਹੀਂ, ਮੈਂ ਬਣਾਉਂਦੀ ਆ।
ਹਾਂ।
ਤੇ ਉਦਾਂ ਨਾ ਭਾਜੀ, ਮੈਨੂੰ ਤੁਹਾਡਾ ਆਹ ਸੁਭਾਅ ਬੜਾ ਵਧੀਆ ਲੱਗਦਾ, ਜਿਹੜੇ ਤੁਸੀਂ ਨਾ ਕਾਹਲੀ ਨਹੀਂ ਪਾਉਂਦੇ ਕਿ ਆਹ ਕੰਮ ਛੇਤੀ ਹੋਣਾ ਚਾਹੀਦਾ ਜਾਂ ਮੰਮੀ ਇੱਥੇ ਨਹੀਂ ਹੈਗੇ ਤੇ ਹਾਏ ਮੈਨੂੰ ਚਾਹ ਨਹੀਂ ਮਿਲੀ, ਜਾਂ ਤੁਸੀਂ ਇੱਦਾਂ ਦੀ ਕੋਈ ਗੱਲਬਾਤ ਨਹੀਂ ਕੀਤੀ।
ਉਹ ਚੱਲ ਕੋਈ ਗੱਲ ਨਹੀਂ, ਤੁਹਾਡੇ 'ਚ ਵੀ ਤੇ ਮੇਰੇ ਵਰਗੀ ਜਾਨ ਵੱਸਦੀ ਆ। ਨਾਲੇ ਠੀਕ ਆ ਤੂੰ? ਵਿੱਕੀ ਦੱਸਣ ਡਿਆ ਤੂੰ ਠੀਕ ਨਹੀਂ ਆ।
ਹਾਂਜੀ, ਨਹੀਂ ਹੁਣ ਠੀਕ ਆ।
ਅੱਛਾ ਅੱਛਾ,
ਹਾਂਜੀ ਹਾਂਜੀ, ਕੱਲ੍ਹ ਤੇ ਬਹੁਤ ਬੁਰਾ ਹਾਲ ਸੀ।
ਠੀਕ ਹੈ ਠੀਕ ਹੈ। ਮੈਂ ਕਿਹਾ ਜੇ ਨਹੀਂ ਠੀਕ ਤੇ ਕੋਈ ਗੱਲ ਨਹੀਂ, ਤੂੰ ਰੈਸਟ ਕਰ, ਜੇ ਨਹੀਂ ਵਿੱਕੀ ਉੱਠਿਆ ਤਾਂ ਮੈਂ ਬਣਾ ਲੈਣਾ ਚਾਹ।
ਹਾਂਜੀ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਬਣਾਉਂਦੀ ਆ।
ਚੱਲ ਠੀਕ ਆ। ਹੂੰ ਉੱਠ ਗਿਆ ਵਾਂ?
ਹੂੰ।
ਫੜ ਚਾਦਰ ਜੋੜ ਕੇ।
ਕੋਈ ਨਹੀਂ, ਜੋੜ ਲੈਣੀ ਪ੍ਰੀਤ ਨੇ, ਠੀਕ ਆ ਹੁਣ ਉਹ।
ਕੋਈ ਗੱਲ ਨੀ, ਕੀ ਹੋਇਆ ਜੇ ਅਸੀਂ ਜੋੜ ਦਾਂਗੇ ਤੇ ਫੜ।
ਚੰਗਾ ਲਾਹ ਕੱਢਿਆ ਅੱਜ ਹੈ ਸੌਣ ਦਾ ਤੂੰ।
ਸੌਣ ਦਾ ਲਾਹ ਕਾਹਦਾ ਕੱਢਣਾ ਸੀ ਬਸ।
ਕਿਉਂ, ਸਾਢੇ ਅੱਠ ਹੋ ਗਏ ਉਤੋਂ, ਹੋਰ ਲਾਹ ਕਿੱਦਾਂ ਦਾ ਹੁੰਦਾ?
ਉਹ ਚੱਲ ਕੋਈ ਕੰਮ ਹੈ ਨਹੀਂ ਅੱਜ, ਮੈਂ ਕਿਹਾ ਚੱਲ ਘੜੀ ਵੱਧ ਪੈ ਲੈਨੇ ਲੰਮੇ।
ਹੂੰ, ਠੀਕ ਆ। ਬਾਹਰ ਵੇਖ ਕਿੰਨਾ ਸੋਹਣਾ ਮੌਸਮ ਬਣਿਆ ਵਾ, ਮੀਂਹ ਪਿਆ ਵਾ ਸਵੇਰ ਦਾ। ਮੈਂ ਤਾਂ ਵੱਟਾਂ ਬੰਨੇ ਵੇਖ ਆਇਆ ਇੱਕ ਵਾਰੀ ਜਾ ਕੇ ਪੈਲੀ ਦੇ।
ਚੱਲ ਵਧੀਆ ਗੱਲ ਆ, ਵੇਖ ਆਇਆ ਤੇ।
ਆਹ ਤੇ ਆਪ ਵੀ ਵੇਖਿਆ ਕਰਨਾ ਇਹ ਚੀਜ਼ਾਂ, ਧਿਆਨ ਰੱਖਿਆ ਕਰ ਆਪ ਵੀ।
ਉਹ ਚੱਲਿਆ ਵਾਂ, ਜਾਣਾ ਆ ਪੈਲੀ ਵੱਲ ਨੂੰ ਜਾਣਾ ਵਾ ਹੁਣ।
ਹੁਣ ਕੀ ਕਰਨ ਜਾਣਾ, ਹੁਣ ਤੇ ਮੈਂ ਵੇਖ ਆਇਆ, ਠੀਕ ਆ ਸਾਰਾ ਕੁਝ।
ਚੱਲ ਵਧੀਆ ਗੱਲ ਆ, ਵੇਖ ਆਇਆ ਤੇ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਨਹੀਂ ਨਹੀਂ, ਮੈਂ ਅੱਜ ਨਹੀਂ ਆਉਣਾ। ਅੱਛਾ, ਇੱਦਾਂ ਵਾ ਵੀ ਉਹ ਅਹ ਫਿਰ ਇੱਦਾਂ ਕਰੋ, ਬਾਰਾਂ ਕੁ ਵਜੇ ਆ ਜਿਓ। ਆਹੋ, ਮੈਂ ਮੁੰਡੇ ਨੂੰ ਕਹਿ ਦਿੰਦਾ, ਫਿਰ ਮੁੰਡਾ ਆ ਜਾਏਗਾ ਉੱਥੇ ਘੜੀ ਕੁ। ਨਹੀਂ ਨਹੀਂ, ਆਖਰੀ ਐਤਵਾਰ ਬੰਦ ਹੁੰਦੀ ਹੈ ਦੁਕਾਨ। ਚਲੋ ਠੀਕ ਆ, ਫੋਨ ਕਰ ਦਿਓ ਤੁਸੀਂ ਮੈਨੂੰ ਤੁਰਨ ਲੱਗੇ, ਮੈਂ ਮੁੰਡੇ ਨੂੰ ਕਹਿ ਦਾਂਗਾ, ਉਹ ਆ ਜਾਏਗਾ ਉੱਥੇ। ਠੀਕ ਆ ਜੀ। ਐਤਵਾਰ ਨੂੰ ਵੀ ਨਹੀਂ ਚੈਨ ਲੈਣ ਦਿੰਦੇ ਯਾਰ।
ਤੇ ਚੱਲ ਜਾ, ਜਾ ਕੇ ਆ ਜੀ ਦਵਾਈ ਦੇ ਕੇ।
ਆਹੋ, ਮੁੜ ਕੇ ਇੱਕ ਵਾਰੀ ਚੱਲ ਜੀਏ ਫਿਰ ਨਹੀਂ ਨਿਕਲਿਆ ਜਾਂਦਾ, ਤੁਰਿਆ ਰਹਿੰਦਾ ਕੋਈ ਨਾ ਕੋਈ ਜਾਣਾ।
ਸੰਦੀਪ, ਭਾਬੀ ਤੇਰੀ ਕਿੱਥੇ ਆ?
ਹਾਂ ਵੀ ਅੰਦਰ ਹੀ ਆ, ਉਹਨੇ ਕਿੱਥੇ ਜਾਣਾ ਵਾ?
ਨੀ ਕੀ ਗੱਲ ਆ, ਇੰਨੀ ਔਖੀ ਕਿਉਂ ਐ? ਬੜੀ ਖਿਜੀ ਪੈਣ ਡਈ ਐ ਤੂੰ।
ਤੇ ਖਿਜਾ ਨਾ ਤੇ ਕੀ ਕਰਾਂ, ਗੱਲਾਂ ਹੀ ਇਦਾਂ ਦੀਆਂ ਘਰ ਦੇ ਵਿੱਚ ਮੰਮੀ ਹੋਣ ਡੈ ਪਈਆਂ ਵਾ। ਅੱਜ ਜੀਤਾ ਭਾਬੀ ਉਹ ਗੱਲ ਕੋਈ ਆ ਤੇ ਗੁੱਸਾ ਕੋਈ ਕੱਢੀ ਜਾਣ ਡਈ ਆ ਮੇਰੇ ਤੇ। ਮਾਸਾ ਮੈਂ ਇਹਦੀ ਕਰੀਮ ਕੀ ਲਾ ਲਈ ਆ, ਛੱਤੀ ਸੱਤੀ ਇਹਨੇ ਮੈਨੂੰ ਗੱਲਾਂ ਸੁਣਾ ਛੱਡੀਆਂ। ਅਹੇ ਤੂੰ ਤੇ ਡਾਕਟਰ ਨੂੰ ਮੂੰਹ ਵਿਖਾ ਲੈਣਾ ਹੁੰਦਾ ਵਾ, ਤੂੰ ਤੇ ਮੂੰਹ ਲਸ਼ਕਾਉਣੀ ਆ ਤੇ ਤੂੰ ਤਾਂ ਕਰਕੇ ਕਰੀਮਾਂ ਲਾਉਣੀ ਆ। ਹੋਰ ਤੇ ਹੋਰ ਨਾਲ ਮੈਨੂੰ ਆਂਦੀ ਆ ਇਹ ਤੈਨੂੰ ਇੰਨਾ ਫੋਨ ਕਿਉਂ ਆਉਂਦਾ ਵਾ ਉਹਦਾ।
ਪੁੱਤ, ਉਹ ਵੀ ਗੱਲ ਠੀਕ ਹੈ, ਮੁੰਡਾ ਤੇ ਉਹ ਬੜਾ ਚੰਗਾ ਤੇ ਹੈ ਵੀ ਭਲਾ ਮਾਨਸ ਏ, ਪਰ ਇਹ ਗੱਲ ਹੈ, ਫੋਨ ਵੀ ਪੁੱਤ ਉਹ ਛੇਤੀ ਛੇਤੀ ਲਾਉਂਦਾ। ਉਹ ਏਡੀ ਛੇਤੀ ਫੋਨ ਕਿਉਂ ਲਾਉਂਦਾ? ਦਵਾਈ ਤੇ ਮਿਲਦੀ ਸਾਨੂੰ ਮਹੀਨੇ ਬਾਅਦ।
ਮੰਮੀ, ਜਦੋਂ ਵੀ ਉਹ ਫੋਨ ਲਾਉਂਦਾ ਵਾ ਨਾ, ਉਹ ਤੁਹਾਡਾ ਹੀ ਹਾਲ ਚਾਲ ਪੁੱਛਦਾ ਵਾ ਤੇ ਜਾਂ ਫਿਰ ਉਹਨੇ ਕੋਈ ਦਵਾਈ ਬਾਰੇ ਗੱਲਬਾਤ ਕਰਨੀ ਹੁੰਦੀ ਆ।
ਹੁਣ ਵੇਖ, ਜੇ ਮੈਂ ਉਹਨੂੰ ਕਹਿ ਦੇਵਾਂ ਵੀ ਤੂੰ ਫੋਨ ਨਾ ਲਾਇਆ ਕਰ, ਸਾਨੂੰ ਵੀ ਤੇ ਮਤਲਬ ਆ ਨਾ, ਘਰ ਬੈਠਿਆਂ ਦਵਾਈ ਆ ਜਾਂਦੀ ਆ, ਆਪਾਂ ਬਸ ਟੈਸਟ ਹੀ ਕਰਾਉਣੇ ਹੁੰਦੇ ਆ ਮਹੀਨੇ ਬਾਅਦ, ਤੇ ਉਹ ਤੇ ਆਪਾਂ ਦੂਜੀ ਥਾਂ ਜਾਣੇ ਹੁੰਦੇ ਆ ਬਾਅਦ ਚ, ਦਵਾਈ ਤੇ ਇਹਨੇ ਘਰ ਭੇਜ ਦੇਣੀ ਹੁੰਦੀ ਆ, ਇਹਨੂੰ ਇੱਕੋ ਵਾਰੀ ਇਹਦੇ ਕੋਲ ਜਾਣਾ ਪੈਂਦਾ ਵਾ। ਹੁਣ ਜੇ ਮੈਂ ਇਹਨੂੰ ਕਵਾਂ ਕਿ ਤੂੰ ਕਿਉਂ ਫੋਨ ਲਾਉਣਾ ਵਾ, ਅਗਲਾ ਮੁੜ ਕੇ ਦਵਾਈ ਭੇਜਣੋਂ ਹਟ ਜਾਊਗਾ। ਜਦੋਂ ਮੇਰੇ ਨਾਲ ਕੋਈ ਮਾੜੀ ਚੰਗੀ ਗੱਲ ਹੀ ਨਹੀਂ ਕਰਦਾ, ਫਿਰ ਸਾਨੂੰ ਪ੍ਰੋਬਲਮ ਕੀ ਹੋ ਸਕਦੀ ਆ? ਹੈਂ, ਜੇ ਗੱਲ ਕਰੂਗਾ ਉਹੋ ਜਿਹੀ ਕੋਈ ਪੁੱਠੀ ਸਿੱਧੀ ਤੇ ਮੈਂ ਤੁਹਾਨੂੰ ਦੱਸ ਹੀ ਦਊਂਗੀ, ਜਾਂ ਮੈਂ ਉਹਨੂੰ ਉਦੋਂ ਉਦੋਂ ਹੀ ਉਹਦਾ ਮੂੰਹ ਭੰਨ ਦੂੰਗੀ ਵੀ ਤੂੰ ਖਬਰਦਾਰ ਗਾਂਹ ਤੋਂ ਸਾਨੂੰ ਫੋਨ ਨਹੀਂ ਲਾਉਣਾ, ਅਸੀਂ ਦਵਾਈ ਆਪਣੀ ਆਪੇ ਜਿੱਦਾਂ ਮਰਜ਼ੀ ਲੈ ਜਾਈਏ। ਜਦੋਂ ਹੁਣ ਕਿਸੇ ਦੀ ਕੋਈ ਗਲਤੀ ਨਹੀਂ ਹੈਗੀ, ਇਹ ਜਾਣ ਬੁੱਝ ਕੇ ਗੱਲਾਂ ਬਣਾਈ ਜਾਣ ਡੇ ਆ। ਪਤਾ ਮੰਮੀ, ਇੱਧਰ ਵੇਖ, ਤੇਰੇ ਵੀ ਦਿਮਾਗ 'ਚ ਇਹ ਗੱਲ ਆ ਗਈ ਆ ਨਾ ਕਿ ਉਹ ਫੋਨ ਕਰਦਾ, ਇਹਨਾਂ ਨੂੰ ਵੀ ਸ਼ੱਕ ਪਿਆ ਵਾ। ਹੁਣ ਜਦੋਂ ਵੀ ਫੋਨ ਆਇਆ ਨਾ, ਸਾਰਿਆਂ ਦੇ ਵਿੱਚ ਮੈਂ ਫੋਨ ਉੱਤੇ ਗੱਲ ਕਰਨੀ ਆ, ਠੀਕ ਆ? ਸਪੀਕਰ ਮੈਂ ਲਾ ਦੇਣਾ, ਤੁਹਾਡੇ ਸਾਰਿਆਂ ਦੇ ਵਹਿਮ ਨਿਕਲ ਜਾਣਗੇ ਕਿ ਉਹ ਕੀ ਗੱਲਾਂ ਕਰਦਾ ਕੀ ਨਹੀਂ।
ਚੱਲ ਠੀਕ ਏ, ਜਾਂ ਤੂੰ ਉੱਠ ਕੇ ਤੇ ਪਾਣੀ ਘੁੱਟ ਲਿਆ। ਉਹ ਤਾਂ ਹੁਣ ਅੰਦਰੋਂ ਨਿਕਲੀ ਨਹੀਂ, ਉਹਨੂੰ ਤਾਂ ਆਏਗਾ ਤਾਂ ਹੈ ਹੀ ਨਹੀਂ ਵੀ ਕੋਈ ਬਾਹਰੋਂ ਆਇਆ ਤਾਂ ਉਹਨੂੰ ਪਾਣੀ ਦਾ ਘੁੱਟ ਦਈਏ, ਤੇ ਅੰਦਰ ਵੜ ਕੇ ਤੇ ਬਹਿ ਰਹੀ ਏ। ਜਾਂ ਪਾਣੀ ਲਿਆ।
ਗੱਲਾਂ ਤੇ ਉਹਨੂੰ ਬਣਾਉਣੀਆਂ ਆਉਂਦੀਆਂ ਵਾ ਨਾ ਵੰਨ ਸਵੰਨੀਆਂ, ਧਿਆਨ ਤੇ ਉਹਦਾ ਹਰ ਵੇਲੇ ਇਹ ਚੀਜ਼ 'ਚ ਰਹਿੰਦਾ ਵਾ ਵੀ ਕਿੱਥੇ ਮੌਕਾ ਮਿਲੇ ਮੈਨੂੰ ਗੱਲ ਕਰਨ ਦਾ ਤੇ ਮੈਂ ਗੱਲ ਫੜਾਂ ਤੇ ਗੱਲ ਕਰਾਂ। ਨਾਲੇ ਵੇਖ ਮੰਮੀ, ਫੋਨ ਤੇ ਇਹਨਾਂ ਦਾ ਹੀ ਆ ਨਾ, ਹਰ ਵੇਲੇ ਇਹਨਾਂ ਦੇ ਕੋਲ ਰਹਿੰਦਾ, ਫਿਰ ਵੀ ਇੰਨਾ ਸ਼ੱਕ ਕਰਦੀ ਆ।
ਚੱਲ ਜਾ ਪਾਣੀ ਲਿਆ ਦੋ, ਉੱਥੇ ਹੀ ਆ ਜਾ ਅੰਦਰ ਹੀ, ਮੈਂ ਵੀ ਅੰਦਰ ਹੀ ਚੱਲੀ ਹਾਂ।
ਮੈਨੂੰ ਤਾਂ ਐਂ ਠਾਲਣ ਤੇ ਜ਼ੋਰ ਰੱਖਿਆ ਸੀ ਕਿ ਜਿੱਦਾਂ ਝਾੜੂ ਪੋਚਾ ਉੱਠ ਕੇ ਮੈਂ ਕਰਨਾ ਹੁੰਦਾ। ਮੈਨੂੰ ਘੜੀ ਹੋਰ ਸੌ ਲੈਣ ਦਿੰਦੀ ਤੇ ਆਪਣਾ ਠੰਡੇ ਠੰਡੇ ਸਾਰਾ ਕੰਮ ਕਰ ਲੈਂਦੀ।
ਤੇ ਜੇ ਤੁਸੀਂ ਨਾਲ ਕੰਮ ਕਰਵਾ ਵੀ ਦੋਗੇ ਤੇ ਕੋਈ ਹਰਜ ਤੇ ਨਹੀਂ ਹੈਗਾ।
ਮੈਂ ਤਾਂ ਕੰਮ ਕਰਾਉਂਦਾ ਹੀ ਨਹੀਂ ਕਿ।
ਉੱਦਾਂ ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ, ਤੁਹਾਡੇ ਤੇ ਭਾਜੀ ਦੇ ਸੁਭਾਅ ਦੇ ਵਿੱਚ ਬੜਾ ਫਰਕ ਜੇ। ਜੇ ਉਹ ਮੇਰੀ ਹੈਲਪ ਕਰਾਉਣ ਵੀ ਲੱਗੇ ਸੀ ਨਾ, ਤੁਸੀਂ ਉਸੇ ਵੇਲੇ ਮਨਾ ਕਰ ਦਿੱਤਾ ਕਿ ਰਹਿਣ ਦੇ ਰਹਿਣ ਦੇ, ਉਹਨੇ ਆਪੇ ਸਾਰਾ ਕੰਮ ਕਰ ਲੈਣਾ ਆ।
ਹੂੰ, ਜਿਹਦੀਆਂ ਇੰਨੀਆਂ ਤੂੰ ਸਿਫਤਾਂ ਕਾਂਢੀ ਆ ਨਾ, ਉਹ ਬੰਦਾ ਰਾਤੀ ਮੈਨੂੰ ਵੀਹ ਵੀਹ ਗੱਲਾਂ ਕਰਨ ਡਿਆ ਸੀ। ਜੇ ਮੈਂ ਉਹਦੀਆਂ ਗੱਲਾਂ ਤੈਨੂੰ ਦੱਸਾਂ ਨਾ, ਤੂੰ ਯਕੀਨ ਨਹੀਂ ਮੰਨਣਾ।
ਕਿਉਂ, ਕਿਹੜੀਆਂ ਗੱਲਾਂ ਕਰਦੇ ਸੀ ਤੁਹਾਨੂੰ?
ਉਹ ਟੱਕੀਆਂ ਹੀ ਰਹਿਣ ਦੇ। ਜਿੰਨਾ ਉਹ ਅਗਲੇ ਦੇ ਸਾਹਮਣੇ ਚੰਗਾ ਬਣਦਾ ਵਾ ਨਾ, ਓਨੀ ਉਹ ਬੰਦੇ ਦੀ ਪਿੱਠ ਪਿੱਛੇ ਬੁਰਾਈ ਕਰਦਾ ਆ। ਡਬਲ ਫੇਸ ਆ ਉਹਦਾ, ਡਬਲ ਫੇਸ।
ਇਹਦਾ ਮਤਲਬ ਕਿ ਭਾਜੀ ਦਿਖਾਵਾ ਕਰਦੇ ਆ?
ਹਾਂਜੀ।
ਯਕੀਨ ਜਿਹਾ ਨਹੀਂ ਆਉਂਦਾ ਮੈਨੂੰ।
ਕੋਈ ਗੱਲ ਨਹੀਂ, ਆਜੂਗਾ ਯਕੀਨ ਜਿੱਦਣ ਤੇਰੇ ਸਾਹਮਣੇ ਹੋਣਗੀਆਂ।
ਮੇਰੇ ਸਾਹਮਣੇ ਤੇ ਬੜੇ ਚੰਗੇ ਬਣਦੇ ਆ, ਇੱਦਾਂ ਦੀ ਤੇ ਕੋਈ ਗੱਲਬਾਤ ਹੀ ਨਹੀਂ ਹੈਗੀ।
ਲੈ ਨੀ ਮੈਡਮ, ਤੇਰੇ ਡਾਕਟਰ ਦਾ ਫੋਨ ਆ ਗਿਆ ਈ, ਕਰ ਲਾ ਗੱਲ।
ਇਹ ਕੀ ਗੱਲ ਹੋਈ ਭਾਬੀ, ਤੇਰੇ ਡਾਕਟਰ ਦਾ ਫੋਨ ਆ ਗਿਆ? ਆ ਹੁਣ ਤੁਹਾਡੇ ਸਾਹਮਣੇ ਗੱਲ ਕਰੂੰਗੀ ਸਪੀਕਰ ਲਾ ਕੇ, ਆ ਵੇਖ ਲਿਓ ਭਲਾ ਕੀ ਗੱਲ ਕਰਦਾ। ਕਿੱਡੀ ਗੱਲ ਬਣਾਉਣੀ ਆਉਂਦੀ ਆ। ਹੈਲੋ।
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਆਪਣੇ ਵੀ ਠੀਕ ਠਾਕ। ਹੋਰ ਕੀ ਬਣ ਡਿਆ?
ਹਾਂਜੀ ਕੁਛ ਵੀ ਨਹੀਂ, ਬਸ ਬੈਠੇ ਸੀਗੇ।
ਠੀਕ ਆ ਠੀਕ ਆ। ਹੋਰ ਮੰਮੀ ਦਾ ਕੀ ਹਾਲ ਆ?
ਹਾਂਜੀ ਮੰਮੀ ਠੀਕ ਨੇ।
ਅੱਛਾ ਅੱਛਾ, ਤੇ ਉਹ ਕਰਾ ਲਏ ਟੈਸਟ ਭਲਾ ਬਾਕੀ ਜਿਹੜੇ?
ਹਾਂਜੀ ਹਾਂਜੀ ਟੈਸਟ ਕਰਵਾ ਲਏ ਆ ਤੇ ਬਸ ਅਸੀਂ ਥੋੜੇ ਦਿਨਾਂ ਤੱਕ ਨਾ ਦਿਖਾ ਕੇ ਟੈਸਟ ਤੇ ਫਿਰ ਦਵਾਈ ਲੈਣ ਆਉਣਾ ਵਾ ਮੈਂ ਤੇ ਮੰਮੀ ਨੇ।
ਅੱਛਾ ਅੱਛਾ, ਠੀਕ ਆ ਠੀਕ ਆ, ਚਲੋ ਕੋਈ ਗੱਲ ਨਹੀਂ, ਆ ਜਿਓ ਆ ਜਿਓ, ਆਪਣਾ welcome ਆ ਤੁਹਾਡਾ।
ਹਾਂਜੀ
ਤੇ ਉਹ ਸੱਚ ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ,
ਹਾਂਜੀ ਕਰੋ।
ਪਰ ਗੱਲ ਮੈਂ ਤਾਂ ਕਰਨੀ ਆ, ਗੁੱਸਾ ਨਹੀਂ ਕਰਨਾ ਤੇ।
ਨਹੀਂ ਨਹੀਂ, ਗੁੱਸਾ ਕਿਹੜੀ ਗੱਲ ਦਾ?
ਚਲੋ ਠੀਕ ਆ, ਮੈਂ ਬੜਾ ਹੌਸਲਾ ਜਿਹਾ ਕਰਕੇ ਲੱਗਾ ਵਾਂ ਗੱਲ ਕਰਨਾ, ਐਵੇਂ ਮੇਰੀ ਗੱਲ ਨੂੰ ਗਲਤ ਪਾਸੇ ਨਾ ਲੈ ਜਿਓ।
ਚਲੋ ਦੱਸੋ ਤੇ ਸਹੀ।
ਅਹ ਤੁਸੀਂ ਮੈਨੂੰ ਇਕੱਲੇ ਮਿਲ ਸਕਦੇ ਜੇ ਬਾਹਰ ਕਿਤੇ?
ਹੈਂ, ਫੋਨ ਕੱਟਤਾ ਯਾਰ, ਕਿਤੇ ਮੇਰੀ ਗੱਲ ਦਾ ਗੁੱਸਾ ਤੇ ਨਹੀਂ ਕਰ ਲਿਆ ਇਹਨੇ? ਪਰ ਏਡੀ ਗੱਲ ਤੇ ਹੈ ਨਹੀਂ ਆ, ਕਮ ਸੇ ਕਮ ਮੇਰੇ ਨਾਲ ਗੱਲ ਤੇ ਕਰਦੀ। ਮੈਂ ਕੋਈ ਇਹੋ ਜਿਹੀ ਗੱਲ ਤੇ ਆਖੀ ਵੀ ਨਹੀਂ ਹੈਗੀ, ਨਾਰਮਲ ਮਿਲਣ ਨੂੰ ਹੀ ਕਿਹਾ ਵਾ ਯਾਰ।
ਲਓ ਜੀ, ਪੈ ਗਈ ਜੇ ਠੰਡ, ਲੱਗ ਗਿਆ ਪਤਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਨਾ। ਮੈਨੂੰ ਬੁਰੀ ਆਂਦੇ ਸੀ ਨਾ, ਹੁਣ ਵੇਖ ਲਓ ਕਰਤੂਤਾਂ ਭੈਣ ਦੀਆਂ। ਨਹੀਂ ਬੜੀ ਸੱਚੀ ਸਵਿੱਤਰੀ ਬਣਦੀ ਹਨਾ, ਉਹਨੂੰ ਸਮਝਾ ਲੈਣਾ ਸੀ ਪਹਿਲਾਂ ਵੀ ਫੋਨ ਸਪੀਕਰ ਤੇ ਲੱਗਾ ਹੀ, ਕੋਈ ਐਸੀ ਵੈਸੀ ਗੱਲ ਨਾ ਕਰੀ। ਮੈਨੂੰ ਮੱਤਾਂ ਦਿੰਨੀ ਹਾਂ ਵੀ ਕਰੀਮ ਆਹ ਨਹੀਂ ਲਾਈਦੀ ਤੇ ਆਹ ਲਾਈਦੀ ਤੇ ਕਿਹੜੇ ਟਾਈਮ ਤੇ ਲਾਈਦੀ ਆ। ਐਨੀ ਤੈਨੂੰ ਆਪ ਨੂੰ ਅਕਲ ਨਾ ਆਈ ਤੇ ਤੁਸੀਂ ਮੈਨੂੰ ਉਦੋਂ ਗੱਲਾਂ ਕਰਦੇ ਸੀ ਨਾ, ਹੁਣ ਲੱਗਾ ਜੇ ਪਤਾ? ਹੁਣ ਮਾਈਏ ਤੈਨੂੰ ਨਹੀਂ ਕਿਤੇ ਜਾਣ ਦੀ ਲੋੜ, ਉਹਨੂੰ ਤਾਂ ਕੱਲੀ ਨੂੰ ਸੱਦਦਾ ਹੀ ਉਹ ਵੀ ਕੱਲੀ ਆ ਕਿਤੇ।
ਭਾਬੀ ਮੇਰੀ ਗੱਲ ਤੇ ਸੁਣ ਪਹਿਲਾਂ। ਪਤਾ ਨਹੀਂ ਉਹਨੇ ਇਦਾਂ ਦੀ ਗੱਲ ਕਿਉਂ ਕਰ ਦਿੱਤੀ, ਉਹਨੇ ਕਦੀ ਇਦਾਂ ਦੀ ਮੇਰੇ ਨਾਲ ਚੰਗੀ ਮਾੜੀ ਗੱਲ ਨਹੀਂ ਕੀਤੀ। ਪਤਾ ਨਹੀਂ ਮੇਰੀ ਕਿਸਮਤ ਮਾੜੀ ਆ ਘਰੇ, ਅੱਜ ਹੀ ਉਹਨੇ ਆਹ ਗੱਲ ਕਹਿਤੀ, ਨਹੀਂ ਤੇ ਕਦੀ ਕੋਈ ਗੱਲ ਇਹੋ ਜਿਹੀ ਹੋਈ ਨਹੀਂ ਆ। ਦੱਸ ਮੈਂ ਸਪੀਕਰ ਕਾਹਤੋਂ ਫੋਨ ਤੇ ਲਾਉਣਾ ਸੀ ਤੇ ਉਹਨੂੰ ਮੈਂ ਕਿਉਂ ਸਮਝਾਉਣਾ ਸੀ? ਮੇਰੀ ਕੋਈ ਉਹਦੇ ਨਾਲ ਇਹੋ ਜਿਹੀ ਗੱਲਬਾਤ ਹੁੰਦੀ ਤੇ ਉਹਨੂੰ ਮੈਂ ਕਹਿੰਦੀ ਕਿ ਮੈਂ ਫੋਨ ਸਪੀਕਰ ਤੇ ਲਾਉਣਾ ਤੇ ਕੋਈ ਇਹੋ ਜਿਹੀ ਗੱਲਬਾਤ ਨਾ ਕਰੀ। ਪਤਾ ਨਹੀਂ ਮੇਰੀ ਕਿਸਮਤ ਦੇ ਵਿੱਚ ਹੀ ਇੰਨਾ ਗੱਲ।
ਨਹੀਂ ਬੱਸ ਕਰ ਹੁਣ ਗਾ, ਮਗਰਮੱਛ ਦੇ ਅਥਰੂ ਵਹਾਉਣੀ ਐ, ਸੱਚਾਈ ਤਾਂ ਸਾਰੀ ਸਾਹਮਣੇ ਆ ਗਈ ਆ। ਕਿੰਨਾ ਕੁ ਝੂਠ ਬੋਲਣਾ ਈ ਆ, ਬੱਸ ਕਰਦੇ ਹੁਣ।
ਸਾਰਿਆਂ ਨੂੰ ਪਤਾ ਲੱਗ ਗਿਆ ਸੱਚਾਈ ਦਾ।
ਕਿਉਂ ਮਾਤਾ, ਹੁਣ ਕੋ ਸਿਰ ਠਾਂ ਸੁੱਟ ਛੱਡਿਆ ਵਾ? ਉਦਾਂ ਤੇ ਬੜਾ ਮੇਰੇ ਬੁੱਲਾਂ ਤੇ ਛਿੱਤਰ ਮਾਰਦੀ ਹੈ, ਤੇ ਅੱਜ ਕੀ ਗੱਲ ਹੋ ਗਈ ਐ? ਤੂੰ ਤੇ ਸੁਸਰੀ ਵਾਂਗੂ ਸੌਂ ਹੀ ਗਈ ਐ, ਪੁੱਛਦੀ ਨਹੀਂ ਉਹਨੂੰ? ਤੇਰੇ ਸਾਹਮਣੇ ਗੱਲ ਹੋਈ ਹੁਣ ਤੇ।
ਪੁੱਛਿਆ ਕਿੱਦਾਂ? ਆਪ ਹੀ ਤੇ ਲੈ ਲੈ ਜਾਂਦੀ ਹੁੰਦੀ ਸੀ। ਉਦੋਂ ਮੈਂ ਆਨੀ ਹੁੰਨੀ ਹਾਂ ਵੰਨ ਸਵੰਨੇ ਸੂਟ ਪਾ ਕੇ ਜਾਂਦੀਆਂ ਵਾ ਤੇ ਪਹਿਰੇ ਤੁਰਿਆ ਰਹਿੰਦੇ ਆ, ਤੇ ਉਦੋਂ ਮੇਰੇ ਦੁਆਲੇ ਹੁੰਦੇ ਸੀ, ਮੈਨੂੰ ਬੁਰੀ ਸਮਝਦੇ ਸੀ।
ਮੈਂ ਉਦੋਂ ਵੀ ਆਖਿਆ ਵੀ ਮਾਤਾ, ਸਾਰਾ ਕਸੂਰ ਤੇਰਾ ਵਾ, ਤੂੰ ਉਹਨੂੰ ਨਾਲ ਲੈ ਕੇ ਤੁਰ ਪੈਣੀ ਆ, ਇਹਨੇ ਕਿਸੇ ਨਾ ਕਿਸੇ ਨਾਲ ਸਾਡੇ ਸਿਰ 'ਚ ਖੇਪ ਪਾਉਣੀ ਆ। ਉਹ ਕੰਮ ਹੋਇਆ ਨਾ ਤੇਰੇ ਸਾਹਮਣੇ ਅੱਜ।
ਨਹੀਂ ਵੀਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਅਜੇ ਕੋਈ ਭੁਲੇਖਾ ਰਹਿ ਗਿਆ।
ਨਹੀਂ, ਅਜੇ ਵੀ ਨਹੀਂ ਕੋਈ ਗੱਲ ਹੈਗੀ? ਅੱਜ ਤੇਰੇ ਸਾਹਮਣੇ ਗੱਲ ਹੋ ਗਈ ਸਾਰੀ।
ਮੰਮੀ, ਤੂੰ ਹੀ ਇਹਨਾਂ ਨੂੰ ਸਮਝਾ।
ਮੈਂ ਮੈਂ ਚਪੇੜ ਮਾਰਨੀ ਤੇਰੇ ਰੱਖ ਕੇ, ਤੂੰ ਛੱਡਿਆ ਕਾਹੇ ਜੋਗਾ ਨਹੀਂ ਇਹਨੂੰ।
ਹਾਂ, ਉਹ ਗੱਲ ਪਹਿਲਾਂ ਕਰਨੀ ਤੇ ਘਾਟਾ ਕਾਹਦਾ ਸੀ, ਵਿਗੜਦੀ ਕਿਉਂ ਉਹ?
ਜਾਂਦੀ ਫੋਨ ਕਰਨ ਉੱਥੇ।
ਆਹ ਪਹਿਲਾਂ ਛੱਡੀ ਹੁੰਦੀ ਨਾ, ਆਹ ਦਿਨ ਹੀ ਨਹੀਂ ਆਉਣਾ। ਉਦੋਂ ਤਾਂ ਬਸ ਮੇਰੇ ਦੁਆਲੇ ਚੜੇ ਰਹਿੰਦੇ ਸੀ ਸਾਰੇ, ਵੀ ਮੇਰੇ ਦੁਆਲੇ ਹੀ ਹੋਣਾ ਸਾਰਿਆਂ ਨੇ, ਮੇਰਾ ਹੀ ਕਸੂਰ ਕੱਢਦੇ ਸੀ ਵੀ ਇਹ ਮਾੜੀ ਆ। ਹੁਣ ਲੱਗਾ ਪਤਾ ਕੌਣ ਮਾੜੀ ਆ?
ਹੁਣ ਕੀ ਕਰਾਂ, ਦੋਹਰੇ ਲਾਵਾਂ ਕਿ ਨਾ ਲਾਵਾਂ? ਨਹੀਂ ਲਾਉਣਾ ਚਾਹੀਦਾ ਵਾ, ਐਦਾਂ ਤੇ ਮੇਰੇ ਮਨ ਵਿੱਚ ਸ਼ੱਕ ਹੀ ਰਹਿ ਜਾਊਗਾ ਕਿ ਪਤਾ ਨਹੀਂ ਉਹਨੇ ਕਿਹੜੀ ਗੱਲੋਂ ਫੋਨ ਕੱਟਤਾ। ਲਾ ਲੈਣਾ ਚਾਹੀਦਾ ਇੱਕ ਵਾਰੀ ਫੇਰ ਮੈਨੂੰ।
ਹੁਣ ਵੇ ਕਿਦਾਂ ਗਲੇਡੂ ਸੁੱਟਣ ਡਈ ਆ, ਜਿੱਦਾਂ ਬੜੀ ਸੱਚੀ ਹੁੰਦੀ ਆ। ਲੈ ਮਾਈਏ, ਆ ਗਿਆ ਈ ਤੇਰੇ ਹੋਣ ਵਾਲੇ ਜਵਾਈ ਦਾ ਫੋਨ ਫੇਰ।
ਲੈ ਫੜਾ ਇੱਧਰ ਮੇਰੇ ਵੱਲ, ਮੈਂ ਗੱਲ ਕਰਨੀ।
ਸਪੀਕਰ ਤੇ ਲਾਓ।
ਆਹ ਕਰ ਗੱਲ।
ਹੈਲੋ।
ਹੈਲੋ,
ਹਾਂ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਤੇਰੀ ਠੀਕ ਹੈ? ਤੇ ਤੈਨੂੰ ਤਾਂ ਮੈਂ ਐਡਾ ਚੰਗਾ ਸਮਝਦੀ ਆ ਵੀ ਇਹ ਮੁੰਡਾ ਬੜਾ ਬੀਬਾ ਹੈ, ਭਲਾ ਮਾਨਸ, ਤੇ ਤੂੰ ਫ- ਕੁੜੀ ਕੱਲੀ ਨੂੰ ਸੱਦਣਾ ਫੋਨ ਕਰ ਕਰਕੇ, ਕੀ ਗੱਲ ਆ?
ਅਹ ਨਹੀਂ ਨਹੀਂ ਆਂਟੀ ਜੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਅਹ ਮੈਂ ਤਾਂ ਕੋਈ ਗੱਲ ਕਰਨੀ ਸੀ ਬੜੀ ਜ਼ਰੂਰੀ। ਮੇਰਾ ਕੋਈ ਇੱਦਾਂ ਦਾ ਨਹੀਂ ਮਤਲਬ ਹੈਗਾ ਤੁਸੀਂ ਜਿਹੜੇ ਤੁਸੀਂ ਤਰੀਕੇ ਨਾਲ ਮੈਨੂੰ ਬੋਲਣ ਡਏ ਜੀ।
ਕਿਹੜੀ ਗੱਲ ਤੂੰ ਮ- ਕਰਨੀ ਸੀ ਜਿਹੜੀ ਸਾਰਿਆਂ ਦੇ ਸਾਹਮਣੇ ਨਹੀਂ ਕਰ ਸਕਦਾ? ਇਹਦਾ ਇਹ ਮਤਲਬ ਨਹੀਂ ਅਸੀਂ ਤੇਰੇ ਕੋਲ ਦਵਾਈ ਲੈਣ ਆਉਂਦੇ, ਤੂੰ ਸਾਨੂੰ ਦਵਾਈ ਭੇਜਨੇ ਤੇ ਕੁੜੀ ਕੱਲੀ ਨੂੰ ਤੂੰ ਸੱਸ ਸੱਸ ਗੱਲਾਂ ਕਰੇ। ਜਿਹੜੀ ਗੱਲ ਕਰਨੀ ਸਾਰਿਆਂ ਦੇ ਸਾਹਮਣੇ ਗੱਲ ਕਰਨੀ ਚਾਹੀਦੀ ਹੈ।
ਨਹੀਂ ਆਂਟੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ। ਮੈਂ ਤੇ ਹੁਣ ਮੈਂ ਤੁਹਾਨੂੰ ਕਿੱਦਾਂ ਸਮਝਾਵਾਂ ਦੱਸੋ? ਜੇ ਫੋਨ ਦੇ ਉੱਤੇ ਸਮਝਾਉਣ ਵਾਲੀ ਹੁੰਦੀ ਤੇ ਫਿਰ ਮੈਂ ਫੋਨ ਤੇ ਹੀ ਨਾ ਕਰਦਾ। ਮੇਰੇ ਮਨ 'ਚ ਤਾਂ ਕੋਈ ਇੱਦਾਂ ਦੀ ਗੱਲ ਚੱਲਣ ਨਹੀਂ ਡਈ। ਨਾਲੇ ਤੁਸੀਂ।
ਮੈਨੂੰ ਇਹ ਗੱਲ ਦਾ ਕੋਈ ਪਤਾ ਨਹੀਂ ਹੈਗਾ ਤੁਹਾਡੇ ਮਨ 'ਚ ਕਿਹੜੀ ਗੱਲ ਚੱਲਣ ਦੀ ਕਿਹੜੀ ਨਹੀਂ, ਪਰ ਸਾਡੇ ਘਰ 'ਚ ਤੇ ਤੁਸੀਂ ਪਵਾੜਾ ਪਾ ਦਿੱਤਾ ਨਾ। ਸਾਡੇ ਘਰ 'ਚ ਕੀ ਪਤਾ ਪਹਿਲਾਂ ਕਿੱਦਾਂ ਦੀਆਂ ਗੱਲਾਂ ਹੋਣ ਡਈਆਂ ਸੀ, ਕਿੱਦਾਂ ਦੀਆਂ ਨਹੀਂ। ਮੈਂ ਤਾਂ ਸਪੀਕਰ ਤੇ ਲਾ ਕੇ ਫੋਨ ਕਰਤਾ, ਅਹ ਗੱਲ ਕਰਾਉਣ ਡਈ ਸੀ ਵੀ ਆਹ ਵੇਖ ਲਓ ਕਿੱਦਾਂ ਦੀ ਗੱਲ ਕਰਦੇ ਕਿੱਦਾਂ ਦੀ ਨਹੀਂ, ਤੇ ਤੁਸੀਂ ਰਹਿੰਦਿਆਂ ਖੁੰਦਿਆਂ ਸਾਰੀ ਡੰਡ ਲਾ ਕੇ ਰੱਖ ਦਿੱਤੀ ਇੰਨੀ ਗੱਲ ਕਹਿ ਕੇ ਕਿ ਕੱਲੀ ਆਈ।
ਮੈਨੂੰ ਮਾਫ ਕਰ ਦਿਓ, ਮੇਰੇ ਕੋਈ ਇਦਾਂ ਦੀ ਟੈਨਸ਼ਨ ਨਹੀਂ ਹੈਗੀ ਕਿ ਮੈਂ ਤੁਹਾਡਾ ਦਿਲ ਦੁਖਾਉਂਦਾ ਕਿਸੇ ਦਾ ਵੀ।
ਸਾਨੂੰ ਤੇਰੀ ਦਵਾਈ ਦੀ ਕੋਈ ਲੋੜ ਨਹੀਂ, ਬਿਲਕੁਲ ਨਹੀਂ ਤੂੰ ਸਾਡੀ ਦਵਾਈ ਭੇਜਣੀ। ਜਿੱਥੋਂ ਜੀ ਕਰੇਗਾ ਅਸੀਂ ਦਵਾਈ ਲੈ ਲਾਂਗੇ, ਠੀਕ ਹੈ ਨਾ?
ਜਿੰਨਾ ਭਲਾ ਹੋ ਗਿਆ ਠੀਕ ਵਾ, ਹੁਣ ਗਾਂਹ ਤੂੰ ਸਾਡਾ ਭਲਾ ਨਾ ਹੀ ਕਰ।
ਅਹ ਮੇਰੀ ਗੱਲ ਤਾਂ ਸੁਣੋ।
ਕਾਹਦੀ ਹੁਣ ਤੇਰੀ ਗੱਲ ਅਸੀਂ ਕਾਹਦੀ ਸੁਣੀਏ? ਘਰ ਸਾਡੇ ਤੇ ਕੁੜੀ ਰਵਾ ਰਵਾ ਤੂੰ ਮਾਰ ਛੜੀ ਸਾਡੀ। ਭਰਾ ਭਰਜਾਈ ਉਹਦੇ ਦੁਆਲੇ ਹੋਏ ਨੇ।
ਹੁਣ ਕੱਟੋ ਵੀ।
ਤੁਸੀਂ ਗਲਤ ਸਮਝ ਗਏ ਜੇ ਮੇਰੀ ਗੱਲ ਨੂੰ। ਮੈਂ ਹੁਣ ਤੁਹਾਨੂੰ ਕਿੱਦਾਂ ਸਮਝਾਵਾਂ?
ਓ ਯਾਰ, ਸਿਆਪਾ ਪੈ ਗਿਆ ਯਾਰ। ਅੱਜ ਤੱਕ ਕਦੀ ਇਹੋ ਜਿਹੀ ਇਹਦੇ ਨਾਲ ਗੱਲ ਨਹੀਂ ਕੀਤੀ, ਤੇ ਜੇ ਕੀਤੀ ਕੀਤੀ ਤੇ ਪੰਗਾ ਪੈ ਗਿਆ। ਹੁਣ ਇਹਦੇ ਘਰਦਿਆਂ ਨੇ ਤੇ ਇਹੋ ਹੀ ਸੋਚਣਾ ਨਾ ਵੀ ਇਹ ਹਰ ਰੋਜ਼ ਹੀ ਇਹੋ ਜਿਹੀਆਂ ਗੱਲਾਂ ਕਰਦੇ ਹੋਣੇ ਆ। ਯਾਰ ਮੈਂ ਹੁਣ ਕੀ ਕਰਾਂ? ਮੇਰੇ ਕਰਕੇ ਉਹ ਪੰਗੇ ਦੇ ਵਿੱਚ ਪਵੇ, ਮੈਂ ਇਹ ਨਹੀਂ ਹੋਣ ਦੇਣਾ।
ਲੈ ਮੰਮੀ ਆ ਵੀ ਗਏ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਤਾਂ ਕਹਿਣ ਡੇ ਸ਼ਾਮਾਂ ਨੂੰ ਆਉਣਾ ਵਾ ਤੇ ਤੁਸੀਂ ਟਾਈਮ ਨਾਲ ਹੀ ਆ ਗਏ ਜੇ।
ਸ਼ਾਮਾਂ ਨੂੰ ਕੀ ਭਰਾਵਾ, ਮਾਮਾ ਤੇਰਾ ਆਇਆ ਅੱਡੇ ਨੂੰ।
ਅੱਛਾ।
ਤੇ ਮੈਂ ਕਿਹਾ ਚੱਲ ਨਾਲ ਹੀ ਚੱਲ ਜਾਂਦੀ ਆ, ਸ਼ਾਮਾਂ ਨੂੰ ਫੇਰ ਇਹਨਾਂ ਨੂੰ ਛੱਡਣ ਆਉਣਾ ਪੈਣਾ ਵਾ, ਤੇ ਨਾਲੇ ਜੀ ਕਰਦਾ ਸੀ ਘਰ ਹੀ ਜਾਈਏ।
ਆਹੋ, ਤੁਸੀਂ ਵੀ ਫਿਰ ਮਾਮੇ ਦਾ ਤੇਲ ਹੀ ਬਚਾਇਆ ਕਿ ਦੋਹਰੇ ਫੇਰਾ ਨਾ ਵਜੇ ਮਾਮੇ ਦਾ।
ਆਹੋ, ਮੈਂ ਕਿਹਾ ਚੱਲ ਮਨ 'ਚ ਇਹੋ ਹੀ ਹੁੰਦਾ ਵੀ ਘਰ ਹੀ ਚੱਲੀਏ, ਘਰ ਹੀ ਚੱਲੀਏ। ਜੇਕਰ ਘਰੋਂ ਚੱਲ ਜਾਈਏ ਨਾ ਤੇ ਮਨ 'ਚ ਧੁੜਕੂ ਇਹੋ ਰਹਿੰਦਾ, ਛੇਤੀ ਘਰ ਚੱਲ ਜਾਈਏ, ਛੇਤੀ ਘਰ ਚੱਲ ਜਾਈਏ।
ਠੀਕ। ਚਲੋ ਪ੍ਰੀਤ ਪਾਣੀ ਲਿਆ। ਕਿੱਦਾਂ, ਠੀਕ ਠਾਕ ਸਾਰੇ ਨਾਨਕੇ?
ਹਾਂ, ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਮਾਮੇ ਹੋਣੀ?
ਹਾਂ, ਸਭ ਠੀਕ ਠਾਕ, ਵਧੀਆ।
ਜਾ ਪਾਣੀ ਲਿਆ।
ਹੋਰ ਤੁਸੀਂ ਸੁਣਾਓ, ਮਗਰ ਠੀਕ ਠਾਕ ਹੀ ਰਿਹਾ?
ਠੀਕ ਆ ਗਏ, ਮਗਰੋਂ ਠੀਕ ਹੀ ਰਹਿਣਾ ਵਾ।
ਹਾਂ।
ਇੱਕ ਮੁੰਡਾ ਤਾਂ ਤੁਹਾਡਾ ਪਤਾ ਹੀ ਆ ਤੁਹਾਨੂੰ, ਲੜਾਈ ਨੂੰ ਆਵਾਜ਼ਾਂ ਮਾਰਦਾ। ਉਹ ਤਾਂ ਮੈਂ ਹੀ ਚੰਗਾ ਵਾਂ ਜਿਹੜਾ ਚੁੱਪ ਕੀਤਾ ਰਹਿਣਾ।
ਲੜਾਈ ਤੇ ਨਹੀਂ ਲੜਿਆ ਮਗਰੋਂ?
ਉਹ ਨਹੀਂ ਲੜਿਆ ਬਾਬਾ, ਲੜਾਈ ਹੋਣ ਦਿੰਦੇ?
ਹਾਂ।
ਜਦੋਂ ਤੁਸੀਂ ਕਹਿ ਕੇ ਗਏ ਸੀ ਕਿ ਤੂੰ ਨਾ ਕੁਛ ਬੋਲੀ ਤੇ ਫਿਰ ਕਾਹਤੋਂ ਲੜਾਈ ਹੋਣੀ ਆ?
ਚੱਲ ਪੁੱਤ, ਚੰਗਾ ਕੀਤਾ ਈ ਚੁੱਪ ਕੀਤਾ ਰਿਹਾ ਤੇ। ਸਿਆਣੇ ਕਹਿੰਦੇ ਆ ਨਾ, ਇੱਕ ਚੁੱਪ ਤੇ ਸੌ ਸੁੱਖ।
ਮੰਮੀ ਸਿਆਣੇ ਤਾਂ ਬੜਾ ਕੁਛ ਕਹਿੰਦੇ ਆ, ਪਰ ਅੱਜ ਦੇ ਟਾਈਮ ਵਿੱਚ ਜਿਹੜੀ ਜ਼ਿਆਦਾ ਚੁੱਪ ਵਾ ਨਾ, ਉਹ ਵੀ ਚੰਗੀ ਨਹੀਂ ਹੁੰਦੀ। ਆ ਹੁਣ ਦਾ ਟਾਈਮ ਲੰਘਦਾ ਜਾਣ ਡਿਆ, ਪਰ ਜੇ ਇਹੋ ਹਾਲਾਤ ਰਹੇ ਨਾ ਤਾਂ ਮੈਨੂੰ ਲੱਗਦਾ ਇਹਨੂੰ ਕੁਵਾਰੇ ਨੂੰ ਅੱਡ ਕਰਨਾ ਪੈਣਾ।
ਵੇ ਇਹੋ ਗੱਲ ਦੀ ਤੇ ਮੈਨੂੰ ਟੈਨਸ਼ਨ ਰਹਿੰਦੀ ਆ।
ਮੰਮੀ ਟੈਨਸ਼ਨ ਤਾਂ ਹੈਗੀ ਆ, ਪਰ ਇਹ ਵੀ ਨਹੀਂ ਨਾ ਸੁਧਰਦਾ। ਮੈਨੂੰ ਗੱਲਾਂ ਕਰੀ ਜਾਊਗਾ ਲਾ ਲਾ ਕੇ, ਪ੍ਰੀਤ ਦੇ ਸਾਹਮਣੇ ਚੰਗਾ ਬਣੀ ਜਾਊਗਾ, ਪਰ ਕਿੰਨਾ ਕੁ ਟਾਈਮ ਚੰਗਾ ਬਣ ਕੇ ਰਹੂਗਾ? ਆਖਰ ਨੂੰ ਇੱਕ ਦਿਨ ਨੂੰ ਤੁਹਾਨੂੰ ਪਤਾ ਲੱਗਣਾ ਹੀ ਆ। ਜਿੱਦਣ ਉਹਨੂੰ ਇਹਦੀ ਸੱਚਾਈ ਦਾ ਪਤਾ ਲੱਗ ਗਿਆ ਨਾ, ਉਦਣ ਮੇਰੇ ਹੱਥ ਖੜੇ ਜੇ, ਮੈਂ ਕੁਛ ਨਹੀਂ ਕਰ ਸਕਦਾ।
ਚੱਲ ਕੋਈ ਨਹੀਂ, ਮੈਂ ਉਹਨੂੰ ਸਮਝਾਉਣੀ ਆ। ਕਿੱਥੇ ਆ ਹੁਣ?
ਪਤਾ ਨਹੀਂ, ਫੋਨ ਲੈ ਕੇ ਬਾਹਰ ਨੂੰ ਗਿਆ ਸਵੇਰ ਦਾ, ਬਾਅਦ ਚ ਤੇ ਆਇਆ ਨਹੀਂ ਘਰ।
ਚਲ ਆ ਜਾਂਦਾ, ਕੋਈ ਨਹੀਂ, ਮੈਂ ਉਹਨੂੰ ਸਮਝਾਵਾਂਗੀ।
ਚਲੋ ਚੰਗਾ ਹੋਇਆ ਤੁਸੀਂ ਆ ਗਏ ਜੇ। ਮੰਮੀ, ਮੇਰੇ ਨਾਲ ਚੱਲੋ, ਆਪਾਂ ਜਾਣਾ ਵਾ ਕਿਤੇ।
ਕਿੱਥੇ ਜਾਣਾ ਵਾ?
ਤੁਸੀਂ ਚੱਲੋ ਤਾਂ ਸਹੀ ਮੇਰੇ ਨਾਲ, ਮੈਂ ਤੁਹਾਨੂੰ ਰਾਹ ਦੇ ਵਿੱਚ ਦੱਸ ਦਿੰਦਾ ਸਾਰੀ ਗੱਲ।
ਲੈ ਰਾਜ ਦੱਸਣੀ ਆ ਤੇ ਤੂੰ ਇੱਥੇ ਦੱਸ ਆ ਮੈਨੂੰ।
ਮੰਮੀ, ਇੱਕ ਕੁੜੀ ਆ, ਮੇਰੇ ਨਾਲ ਫੋਨ ਤੇ ਗੱਲ ਕਰਦੀ ਆ ਤੇ ਮੈਂ ਉਹਨੂੰ ਪਸੰਦ ਕਰਦਾ। ਓਏ ਅੱਜ ਮੈਂ ਉਹਨੂੰ ਫੋਨ ਲਾਇਆ ਸੀ ਤੇ ਮੈਂ ਉਹਨੂੰ ਇੰਨੀ ਗੱਲ ਕਹਿਤੀ ਕਿ ਤੂੰ ਮੈਨੂੰ ਮਿਲ ਇਕੱਲੇ ਨੂੰ ਤੇ ਆਪਾਂ ਪਸੰਦ ਨਾ ਪਸੰਦ ਦੀ ਗੱਲ ਕਰਦੇ ਆ। ਉਹ ਮੈਨੂੰ ਨਹੀਂ ਪਤਾ ਕਿ ਉਹਦੇ ਘਰ ਉਹ ਇਸ ਗੱਲ ਦਾ ਪਤਾ ਲੱਗ ਗਿਆ, ਉਹ ਗਲਤ ਮਤਲਬ ਸਮਝ ਕੇ ਬਹਿ ਗਏ ਆ, ਉਹਨਾਂ ਦੇ ਘਰ ਦੇ ਵਿੱਚ ਖਲਾਰਾ ਪੈ ਗਿਆ ਤੇ ਐਵੇਂ ਹੀ ਉਹਨੂੰ ਕੋਈ ਮਾੜਾ ਚੰਗਾ ਨਾ ਬੋਲਣ, ਤੇ ਇਸ ਕਰਕੇ ਮੈਂ ਉਹਨੂੰ ਆਖਿਆ ਵੀ ਅਸੀਂ ਤੇਰੇ ਘਰ ਆਉਂਦੇ ਆ ਤੇ ਚਲੋ ਮੇਰੇ ਨਾਲ।
ਨਵਾਂ ਹੀ ਚੰਦ ਚਾੜ ਲਿਆ ਈ ਕੋਈ, ਚਾੜ ਲਿਆ ਈ ਮੇਰੇ ਵਾਸਤੇ। ਦੱਸ ਇਹੋ ਕਰਦਾ ਰਹਿ ਗਈ ਘਾਟ, ਇਹ ਕਰ ਦਿੱਤੀ ਆ ਤੂੰ ਪੂਰੀ।
ਜੇ ਹੁਣ ਸਿਆਪਾ ਤੂੰ ਆਪ ਆਇਆ ਵਾ ਤਾਂ ਆਪੇ ਜਾ ਕੇ ਗੱਲ ਨਿਬੇੜ, ਮੰਮੀ ਨੂੰ ਖੜ ਕੇ ਉੱਥੇ ਮੰਮੀ ਦੀ ਬੇਇੱਜ਼ਤੀ ਕਰਾਉਣੀ ਹੁਣ।
ਇਹਦੇ ਵਿੱਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ? ਮੈਂ ਪਸੰਦ ਕਰਦਾ ਵਾਂ ਉਹਨੂੰ, ਇਹੋ ਜਾ ਕੇ ਆਪਾਂ ਉੱਥੇ ਗੱਲ ਕਰਨੀ ਆ। ਚਲੋ ਗਾ।
ਹੁਣ ਖਲਾਰਾ ਪਾ ਕੇ ਤੇ ਤੈਨੂੰ ਮੰਮੀ ਦਾ ਚੇਤਾ ਆ ਗਿਆ। ਇਹੋ ਹੀ ਗੱਲ ਮੈਨੂੰ ਪਹਿਲਾਂ ਦੱਸ ਦੋ ਤੇ ਜਾ ਕੇ ਇੱਜ਼ਤ ਨਾਲ ਜਾਂਦੇ ਤੇ ਚੱਜ ਨਾਲ ਕੁੜੀ ਵੇਖਦੇ ਤੇ ਚੱਲ ਰਿਸ਼ਤਾ ਕਰ ਲੈਂਦੇ।
ਮੰਮੀ, ਜੋ ਹੋਣਾ ਸੀ ਉਹ ਤੇ ਹੋ ਗਿਆ, ਉਹ ਤਾਂ ਹੁਣ ਵਾਪਸ ਮੁੜਨਾ ਨਹੀਂ ਹੈਗਾ, ਪਰ ਜੋ ਕਰ ਸਕਦੇ ਆ ਉਹ ਤੇ ਕਰੋ। ਤੁਸੀਂ ਹੁਣ ਮੈਨੂੰ ਇਹ ਦੱਸੋ ਵੀ ਜਾਓਗੇ ਜਾਂ ਨਹੀਂ ਜਾਓਗੇ?
ਹਾਂ ਜਾਵਾਂਗੀ ਜ਼ਰੂਰ, ਪਰ ਜੇ ਗਈ ਤੇ ਤੈਨੂੰ ਉੱਥੇ ਰਿਸ਼ਤਾ ਕਰਨਾ ਪੈਣਾ ਈ। ਜਿੱਦਾਂ ਦੀ ਵੀ ਹੋਈ, ਛੋਟੀ ਵੱਡੀ ਲੰਮੀ ਕਾਣੀ ਗੰਜੀ, ਰਿਸ਼ਤਾ ਤੈਨੂੰ ਕਰਕੇ ਆਉਣਾ ਪੈਣਾ ਈ।
ਮੈਨੂੰ ਮਨਜ਼ੂਰ ਆ ਸਾਰਾ ਕੁਝ, ਮੈਂ ਤਾਂ ਹੀ ਤੇ ਤੁਹਾਨੂੰ ਕਹਿਣ ਡਿਆ ਵਾਂ, ਨਹੀਂ ਤੇ ਤੁਹਾਨੂੰ ਚੰਗਾ ਭਲਾ ਪਤਾ ਵੀ ਹੈਗਾ ਵਾ ਵੀ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ ਉਦਾਂ।
ਆਹੋ, ਉਹ ਨਾ ਹੋਏ ਮੇਰੀ ਜਾ ਕੇ ਤੇ ਫੇਰ ਬੇਇੱਜ਼ਤੀ ਕਰਵਾਵੇਂ ਜਿੱਦਾਂ ਅੱਗੇ ਕਰਵਾਈ ਓ।
ਇੱਕੋ ਗੱਲ ਦੇ ਉੱਤੇ ਲੱਕ ਬੰਨ ਦਿੱਤਾ ਕਿ ਬੇਇੱਜ਼ਤੀ ਕਰਾਉਂਦਾ ਬੇਇੱਜ਼ਤੀ ਕਰਾਉਂਦਾ। ਹੁਣ ਮੇਰਾ ਪਾਰਾ ਨਾ ਹਾਈ ਕਰਾਇਓ। ਉੱਠੋ, ਜੇ ਕੋਈ ਕੱਪੜਾ ਬਦਲਣਾ ਬਦਲ ਲਓ। ਪਹਿਲੀ ਗੱਲ ਤਾਂ ਮੈਂ ਨਾ ਇਹੋ ਹੀ ਚੰਗੇ ਭਲੇ ਆ। ਆਓ ਚੱਲੀਏ।
ਕੋਈ ਨਹੀਂ, ਮੈਂ ਕੱਪੜੇ ਹੋਰ ਪਾਉਣੇ ਆ, ਤਿਆਰ ਹੋ ਕੇ ਤੇ ਫਿਰ ਜਾਂਦੇ ਆ। ਚਲੋ ਪੁੱਤ, ਤੁਸੀਂ ਵੀ ਹੋ ਤਿਆਰ।
ਉਹ ਇਹਨਾਂ ਨੇ ਕੀ ਕਰਨ ਜਾਣਾ ਉੱਥੇ?
ਕਿਉਂ ਇਹਨਾਂ ਨੂੰ ਕਿਉਂ ਨੀ ਜਾਣਾ ਹੈਗਾ? ਇਹ ਤੂੰ ਕੱਲਾ ਜਾਂਦਾ ਚੰਗਾ ਲੱਗੇਗਾ? ਭਰਾ ਭਰਾ ਜਾਣ ਤੇ ਸੋਹਣੇ ਲੱਗਦੇ ਆ। ਤੂੰ ਕੱਲਾ ਭੁੜਕਦਾ ਫਿਰੇਂਗਾ ਉੱਥੇ?
ਉਹ ਮੰਮੀ, ਮੈਂ ਉੱਥੇ ਕਰ ਲੈਣੀ ਆ ਗੱਲ।
ਆ ਹੈ ਉੱਥੇ ਰਿਸ਼ਤਾ ਕਰਨ ਜਾਣਾ, ਉੱਥੇ ਸਬਜ਼ੀ ਖਰੀਦਣ ਨਹੀਂ ਜਾਣਾ ਹੈਗਾ। ਚਾਰ ਜੀ ਜਾਈਏ ਸੋਹਣੇ ਲੱਗੀਦਾ ਵਾ।
ਚਲੋ ਠੀਕ ਆ ਬਾਬਾ, ਜੋ ਕਰਨਾ ਕਰੋ, ਉੱਠੋ ਹੋ ਤਿਆਰ। ਮੈਂ ਇਹ ਕਹਿਣਾ ਵਾਂ ਵੀ ਉਹਨਾਂ ਦੇ ਘਰ ਉੱਥੇ ਖੱਲਰ ਨਾ ਵੱਡਾ ਪੈ ਜੇ, ਕੋਈ ਵੱਡਾ ਜੱਬ ਨਾ ਉਹਨਾਂ ਦੇ ਘਰ ਪੈ ਜੇ। ਜਾ ਕੇ ਤੇ ਪਹੁੰਚ ਗਏ ਉੱਥੇ, ਜਾ ਕੇ ਛੇਤੀ ਗੱਲ ਕਰਕੇ ਆਈਏ।
ਚਲੋ ਚਲੋ ਹੋਵੋ ਤਿਆਰ, ਫਿਰ ਮੈਂ ਵੀ ਹੋ ਜਾਵਾਂ।
ਉੱਠੋ ਉੱਠੋ, ਮੂੰਹ ਵੱਲ ਕੀ ਵੇਖੀ ਜਾਂ, ਮੇਰੇ ਪੱਗ ਕੱਢੋ, ਕੱਪੜੇ ਕੱਢੋ ਮੇਰੇ, ਮੈਂ ਨਹਾ ਕੇ ਆ ਗਿਆ।